ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Jaspreet Punjabi boutique channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਸਭ ਤੋਂ ਪਹਿਲਾਂ ਇੱਕ ਰਿਕੁਐਸਟ ਆ ਜੀ, ਆਪਣਾ ਇੱਕ ਚੈਨਲ ਹੋਰ ਆ ਜਸਪ੍ਰੀਤ ਮਲਟੀ ਕੁਕਿੰਗ ਚੈਨਲ, ਉਹਨੂੰ ਵੀ ਤੁਸੀਂ ਜੁਆਇਨ ਕਰ ਲਓ। ਉਹਦੇ ਤੇ ਆਪਾਂ ਕੁਕਿੰਗ ਦੀਆਂ ਵੀਡੀਓ ਲੈ ਕੇ ਆਉਣੇ ਆ ਹਰ ਰੋਜ਼, ਤੁਸੀਂ ਦੇਖ ਸਕਦੇ ਹੋ ਰੈਸਪੀ। ਜੇ ਕੋਈ ਰੈਸਪੀ ਪੁੱਛਣੀ ਆ ਬਣਾਉਣੀ, ਉਹ ਆਪਾਂ ਜ਼ਰੂਰ ਦੱਸਾਂਗੇ ਜੀ, ਪੁੱਛ ਵੀ ਸਕਦੇ ਹੋ। ਤੇ ਹੁਣ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਇਹ ਆਪਣਾ ਕਾਟਨ ਦਾ ਜੈਪੁਰੀ ਮੈਚਿੰਗ ਸੂਟ ਆ, ਇਹਦੇ ਨਾਲ ਲਾਈਨਾਂ ਵਾਲੀ ਸਲਵਾਰ ਆ ਤੇ ਆਹ ਵਾਲਾ ਕਮੀਜ਼ ਆ। ਆਹ ਵਾਲਾ ਜੀ ਹੈਗਾ ਇਹਦਾ ਕਮੀਜ਼, ਤੇ ਕਮੀਜ਼ 'ਚ ਪਾਉਣੀਆਂ ਆਪਾਂ ਕਲੀਆਂ। ਤੇ ਕਲੀਆਂ ਵਾਸਤੇ ਨਾ ਆਪਾਂ ਕਰੀਜ਼ ਬਣਾ ਲਿਆਂਦੀ ਆ, ਦੇਖ ਸਕਦੇ ਹੋ ਤੁਸੀਂ। ਪ੍ਰੈਸ ਨਾਲ ਆਪਾਂ ਤਿੰਨ ਕਰੀਜ਼ਾਂ ਬਣਾ ਲਿਆਂਦੇ ਆ। ਆਹ ਸੈਂਟਰ ਵਾਲੀ ਕਰੀਜ਼ ਆ, ਆਹ ਆਪਣੀ ਕਲੀਆਂ ਵਾਲੀ ਕਰੀਜ਼ ਆ। ਇਹ ਆਪਾਂ ਕਲੀਆਂ ਜਿਹੜੀਆਂ ਨਾ ਉੱਪਰ ਲੈਸ ਰੱਖ ਕੇ ਪਾਉਣੀਆਂ, ਤੇ ਤਾਂ ਕਰਕੇ ਆਪਾਂ ਕਟਿੰਗ ਕਰ ਲਈ ਕਮੀਜ਼ ਦੀ। ਜੇ ਤੁਸੀਂ ਵਿੱਚ ਦੇ ਕੇ ਕਲੀਆਂ ਲਾਉਣੀਆਂ, ਇੱਥੋਂ ਕੱਪੜਾ ਵਿੱਚ ਦੇਣਾ ਹੈ, ਫਿਰ ਤੁਸੀਂ ਪਹਿਲਾਂ ਅਗਲਾ ਪਿਛਲਾ ਪਾਸਾ ਲਾਹ ਕੇ ਫਿਰ ਕਲੀਆਂ ਪਾ ਕੇ ਤੇ ਫਿਰ ਕਮੀਜ਼ ਦੀ ਕਟਿੰਗ ਕਰਨੀ ਹੈ ਜੀ। ਤੇ ਇਹਦੇ ਤੇ ਆਪਾਂ ਲਾਉਣੀ ਆਹ ਵਾਲੀ ਵਾਈਟ ਕਲਰ ਦੀ ਲੈਸ, ਤੇ ਘੇਰੇ ਤੇ ਵੀ ਡਿਜ਼ਾਈਨ ਕਰਨਾ। ਕਲੀਆਂ ਤੇ ਘੇਰਾ ਆਪਾਂ ਇੱਕ ਵੀਡੀਓ ਦੇ ਵਿੱਚ ਹੀ ਕਰਾਂਗੇ ਡਿਜ਼ਾਈਨ, ਵੀਡੀਓ ਨੂੰ ਪੂਰਾ ਦੇਖਿਆ ਕਰੋ ਜੀ। ਤੇ ਹੁਣ ਆਪਾਂ ਲਾਉਣੇ ਆ ਕਲੀਆਂ ਤੇ ਲੈਸ। ਇਸ ਤਰ੍ਹਾਂ ਨਾ ਆਪਾਂ ਲੈਸ ਨੂੰ ਜਿਹੜਾ ਆਪਾਂ ਨਿਸ਼ਾਨ ਲਾਇਆ ਕਲੀਆਂ ਦਾ, ਤੇ ਉਹਦੇ ਉੱਪਰ ਰੱਖ ਲੈਣੀ ਹੈ। ਇਸ ਤਰ੍ਹਾਂ ਹੇਠਾਂ ਵਾਲਾ ਕੱਪੜਾ ਫੜ ਲਾਂਗੇ, ਢਿੱਲਾ ਨਹੀਂ ਛੱਡਣਾ, ਫਿਰ ਇਕੱਠਾ ਹੋ ਜਾਊਗਾ। ਤੇ ਉੱਪਰ ਇਹਦੇ ਆਪਾਂ ਸਿਲਾਈ ਲਾ ਦਾਂਗੇ, ਹੌਲੀ ਹੌਲੀ ਆਸਤੇ ਆਸਤੇ ਸਿਲਾਈ ਲਾਵਾਂਗੇ। ਬਖਾ ਨਾ ਜ਼ਿਆਦਾ ਬਰੀਕ ਹੋਣਾ ਚਾਹੀਦਾ, ਨਾ ਮੋਟਾ ਹੋਣਾ ਚਾਹੀਦਾ, ਕਿਉਂਕਿ ਕਾਟਨ ਦਾ ਸੂਟ ਆ, ਜੇ ਜ਼ਿਆਦਾ ਬਰੀਕ ਨਾ ਲਾਵਾਂਗੇ ਤਾਂ ਕਈ ਵਾਰੀ ਕਲੀ ਆਪਣੀ ਟੇਢੀ ਹੋ ਜਾਂਦੀ ਆ, ਫਿਰ ਉਧੇੜਨੀ ਔਖੀ ਹੋ ਜੂਗੀ। ਇਹ ਤੁਸੀਂ ਤੁਹਾਡੀ ਮਰਜ਼ੀ ਹੈ, ਲੈਸ ਦਾ ਮੂੰਹ ਇੱਧਰ ਵੱਲ ਨੂੰ ਅੰਦਰ ਨੂੰ ਵੀ ਕਰ ਸਕਦੇ ਹੋ, ਪਰ ਆਪਾਂ ਜ਼ਿਆਦਾਤਰ ਲੈਸ ਬਾਹਰ ਨੂੰ ਮੂੰਹ ਰੱਖ ਕਰਕੇ ਲਾਉਣੀ ਆ ਇਸ ਤਰ੍ਹਾਂ ਹੀ। ਜੇ ਕਲੀਆਂ ਵਿੱਚ ਦੇ ਕੇ ਪਾਉਣੇ ਆ ਤਾਂ ਵੀ ਇਸੇ ਤਰ੍ਹਾਂ ਹੀ ਰੱਖਦੇ ਆ।
ਹੁਣ ਆਪਾਂ ਇੱਥੋਂ ਫਾਲਤੂ ਲੈਸ ਕਰ ਦਾਂਗੇ ਕਟਿੰਗ। ਹੁਣ ਇਸੇ ਤਰ੍ਹਾਂ ਹੀ ਦੂਸਰੀ ਕਲੀ ਪਾ ਲਾਂਗੇ ਆਪਾਂ। ਦੂਸਰੀ ਕਲੀ ਆਪਾਂ ਇਸ ਨਿਸ਼ਾਨ ਤੋਂ ਲਾਉਣ ਲੱਗਣੀ ਹੈ, ਪਾਉਣ ਲੱਗਣੀ ਹੈ, ਇੱਧਰ ਵੱਲ ਨੂੰ, ਬਾਹਰ ਵੱਲ ਨੂੰ ਮੂੰਹ ਕਰਕੇ। ਜੇ ਆਪਾਂ ਉਧਰਲੀ ਦਾ ਬਾਹਰ ਨੂੰ ਮੂੰਹ ਰੱਖਿਆ ਲੈਸ ਦਾ, ਤਾਂ ਇੱਧਰਲੀ ਦਾ ਵੀ ਬਾਹਰ ਨੂੰ, ਇੱਧਰਲੀ ਸਾਈਡ ਵਾਲੇ ਦਾ। ਜੇ ਉਧਰਲੀ ਦਾ ਅੰਦਰ ਨੂੰ ਕੀਤਾ ਤਾਂ ਇੱਧਰਲੀ ਸਾਈਡ ਦਾ ਵੀ ਅੰਦਰ ਨੂੰ, ਦੋਨੇ ਅੰਦਰ ਨੂੰ। ਸਾਰੀ ਜੀ ਇਹ ਲੈ ਲੈਸ ਪੰਜਾਹ ਸੱਠ ਰੁਪਈਆਂ ਦੀ ਲੱਗੂਗੀ ਆਪਣੀ ਇਹ ਡਿਜ਼ਾਈਨ ਬਣਾਉਣ ਵਾਸਤੇ, ਤੇ ਇੰਨੇ ਨਾਲ ਹੀ ਆਪਣਾ ਸੂਟ ਆ ਜਿਹੜਾ ਬਹੁਤ ਸੋਹਣਾ ਬਣ ਜਾਂਦਾ। ਤੁਸੀਂ ਵੀ ਘਰ ਦੇ ਵਿੱਚ ਇਸ ਤਰ੍ਹਾਂ ਆਪਣੇ ਸੂਟ ਸਿਲਾਈ ਕਰ ਸਕਦੇ ਹੋ, ਡਿਜ਼ਾਈਨ ਬਣਾ ਸਕਦੇ ਹੋ। ਆਹ ਦੇਖੋ ਜੀ, ਹੁਣ ਕਲੀਆਂ ਆਪਣੀਆਂ ਪੈ ਗਈਆਂ ਇੱਕ ਵਾਰੀ, ਦੇਖ ਸਕਦੇ ਹੋ ਤੁਸੀਂ। ਤੇ ਹੁਣ ਆਪਾਂ ਘੇਰੇ ਦਾ ਡਿਜ਼ਾਈਨ ਬਣਾਉਣਾ। ਘੇਰਾ ਬਣਾਉਣ ਵਾਸਤੇ ਜੀ ਆਪਾਂ ਨਾ ਇੱਕ ਪੱਟੀ ਲੈ ਲਈ ਸੀ, ਇਹਦੀ ਚੌੜਾਈ ਹੈਗੀ ਸਾਰੀ ਪੰਜ ਇੰਚ, ਤੇ ਇਹਦੇ ਵਿੱਚ ਨਾ ਇੱਕ ਸਾਈਡ ਤੇ ਆਪਾਂ ਪੇਸਟਿੰਗ ਪੇਪਰ ਲਾ ਲਿਆ ਸੀ, ਇੱਕ ਐਵੇਂ ਰੱਖ ਲਿਆ ਸੀ ਇੱਕ ਪਾਸਾ, ਤੇ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਆਪਾਂ ਪ੍ਰੈਸ ਨਾਲ ਕਰੀਜ਼ ਬਣਾ ਲਈ ਇੱਥੇ। ਤੇ ਇਹਦੀ ਲੰਬਾਈ ਹੈਗੀ ਜੀ ਹੁਣ ਢਾਈ ਇੰਚ, ਕੁਛ ਆਪਣੇ ਵਿੱਚ ਆ ਜਾਊਗੀ, ਸਵਾ ਕੁ ਦੋ ਇੰਚ ਰਹਿ ਜੂਗੀ। ਤੇ ਜਿੰਨੀ ਲੰਬਾਈ ਆਪਾਂ ਇਹ ਰੱਖੀ ਆ, ਉਨੀ ਲੰਬਾਈ ਆਪਾਂ ਕਮੀਜ਼ ਦੀ ਘੱਟ ਕਟਿੰਗ ਕੀਤੀ ਆ। ਉਨੀ ਲੰਬਾਈ ਤੁਸੀਂ ਘੱਟ ਰੱਖਣੀ ਹੈ। ਜੇ ਤੁਹਾਡਾ ਕਮੀਜ਼ ਬਿਆਲੀ ਇੰਚ ਤਿਆਰ ਆ ਤੇ ਮੰਨ ਕੇ ਚੱਲੋ ਵੀ ਦੋ ਇੰਚ ਦੀ ਆਪਾਂ ਪੱਟੀ ਲਾਉਣੀ ਆ, ਤੇ ਤੁਸੀਂ ਚਾਲੀ ਇੰਚ ਰੱਖਣਾ। ਉੱਪਰਲਾ ਹਿੱਸਾ ਤਿਆਰ ਚਾਲੀ ਤੇ ਦੋ ਇੰਚ ਆ ਵਿੱਚ ਐਡ ਹੋ ਗਏ ਹੋ ਕੇ ਤੇ ਬਿਆਲੀ ਹੋ ਜਾਊਗਾ। ਕਈ ਵਾਰੀ ਆਪਾਂ ਨੂੰ ਇਹਦਾ ਪਤਾ ਨਹੀਂ ਲੱਗਦਾ ਨਾ, ਆਪਾਂ ਕੰਫਿਊਜ਼ ਹੋ ਜਾਂਦੇ ਆ, ਕਨਫਿਊਜ਼ ਹੋ ਜਾਂਦੇ ਆ ਜੀ, ਸੌਰੀ। ਤੇ ਇਸ ਤਰ੍ਹਾਂ ਨਾ ਆਪਾਂ ਇਹਨੂੰ ਰੱਖ ਲਾਂਗੇ ਹੁਣ, ਤੇ ਇਹਦੇ ਉੱਪਰ ਆਪਾਂ ਲੈਸ ਰੱਖਾਂਗੇ। ਲੈਸ ਰੱਖ ਕੇ ਇੱਕ ਵਾਰੀ ਆਪਾਂ ਕੱਚੀ ਸਿਲਾਈ ਲਾ ਲਾਂਗੇ।
ਇਹ ਜਿੰਨੀ ਤੁਸੀਂ ਚੌੜਾਈ ਵੱਧ ਘੱਟ ਰੱਖ ਸਕਦੇ ਹੋ, ਆਪਣੀ ਮਰਜ਼ੀ ਹੁੰਦੀ ਹੈ ਪੱਟੀ ਦੀ ਜੀ, ਤੁਸੀਂ ਘੱਟ ਵੀ ਕਰ ਸਕਦੇ ਹੋ, ਵੱਧ ਵੀ ਕਰ ਸਕਦੇ ਹੋ। ਜੇ ਆਪਣਾ ਕਈ ਵਾਰੀ ਕੱਪੜੇ ਦੀ ਲੰਬਾਈ ਘੱਟ ਰਹਿੰਦੀ ਹੈ ਕਮੀਜ਼ ਦੀ, ਤੇ ਤਾਂ ਵੀ ਇਹ ਡਿਜ਼ਾਈਨ ਬਣ ਕੇ ਨਾਲੇ ਆਪਣੀ ਦੋ ਇੰਚ ਲੰਬਾਈ ਵੱਧ ਜੂਗੀ, ਨਾਲੇ ਡਿਜ਼ਾਈਨ ਬਣ ਜੂਗਾ। ਠੀਕ ਹੈ ਜੀ। ਆਹ ਦੇਖੋ ਜੀ, ਹੁਣ ਮੈਂ ਇੱਥੋਂ ਵੀ ਇੱਧਰ ਸਿਲਾਈ ਉੱਠ ਗਈ ਨਾ, ਤੇ ਆਪਾਂ ਬਖਾ ਮੋਟਾ ਸੀ ਤੇ ਤੇੜ ਜਾਂਦੀ ਹੈ। ਜੇ ਆਪਣਾ ਬਖਾ ਬਰੀਕ ਹੋਊਗਾ ਫਿਰ ਸਿਲਾਈ ਉਧੜਦੀ ਨਹੀਂ ਗੀ, ਕੱਪੜਾ ਫਟਣ ਦਾ ਡਰ ਰਹਿੰਦਾ ਜੀ। ਹੁਣ ਇਹਨੂੰ ਆਪਾਂ ਇਸ ਤਰ੍ਹਾਂ ਰੱਖ ਕੇ ਤੇ ਆਹ ਵਾਲਾ ਜਿਹੜਾ ਕਮੀਜ਼ ਵਾਲਾ ਕੱਪੜਾ, ਇਹਨੂੰ ਆਪਾਂ ਟੱਕ ਲਾਇਆ ਸੀ, ਜਿੰਨਾ ਜਿੰਨਾ ਵਿੱਚ ਫੋਲਡ ਕਰਨਾ ਤੇ ਉਹਨੂੰ ਇੱਥੇ ਰੱਖਣਾ ਤੇ ਹੁਣ ਇਹਦੇ ਉੱਪਰ ਆਪਾਂ ਸਿਲਾਈ ਲਾ ਦਾਂਗੇ। ਜਿਹੜੀ ਆਪਾਂ ਇਹ ਵਾਲੀ ਸਿਲਾਈ ਲਾਉਣੀ ਆ ਹੁਣ, ਇਹ ਬਖਾ ਨਾ ਜ਼ਿਆਦਾ ਮੋਟਾ ਹੋਣਾ ਚਾਹੀਦਾ ਤੇ ਨਾ ਬਾਹਲਾ ਬਰੀਕ ਹੋਵੇ। ਤੇ ਜਿਹੜਾ ਆਪਣਾ ਕਮੀਜ਼ ਵਾਲਾ ਹਿੱਸਾ ਨਾ ਕੱਪੜਾ, ਇਹਨੂੰ ਇਸ ਤਰ੍ਹਾਂ ਹੌਲੀ ਕੁ ਪੋਲਾ ਜਿਹਾ ਫੜ ਕੇ ਰੱਖਣਾ, ਖਿੱਚਣਾ ਨਹੀਂ। ਖਿੱਚ ਲਿਆ ਫਿਰ ਇਹ ਵਾਜੂਗਾ, ਫਿਰ ਬੁਰਾ ਲੱਗਦਾ ਜੀ, ਫਿਰ ਵਲ ਜੇ ਪੈ ਜਾਂਦੇ ਆ। ਹੇਠਾਂ ਵਾਲਾ ਆਪਾਂ ਕੱਪੜਾ ਖਿੱਚ ਸਕਦੇ ਹਾਂ। ਇਸ ਤਰ੍ਹਾਂ ਨਾ ਹੌਲੀ ਹੌਲੀ ਆਪਾਂ ਆਸਤੇ ਆਸਤੇ ਸਿਲਾਈ ਲਾਵਾਂਗੇ। ਕੱਪੜਾ ਮੋੜਨਾ ਵਿੱਚ ਇੱਕੋ ਜਿਹਾ ਹੀ ਆ, ਕਿਤੇ ਉਹ ਨਾ ਹੋਵੇ ਨਾ ਵੀ ਕਿਤੋਂ ਆਪਾਂ ਵੱਧ ਦੇ ਦਈਏ, ਕਿਤੋਂ ਘੱਟ ਦੇ ਦਈਏ, ਫਿਰ ਉਹ ਚੰਗਾ ਜਿਹਾ ਨਹੀਂ ਲੱਗਦਾ ਗਾ। ਆਹ ਆਪਣਾ ਇੰਨਾ ਕੁ ਨਾ ਕੱਪੜਾ ਵੱਧ ਹੀ ਸੀ, ਇਹਨੂੰ ਇਸ ਤਰ੍ਹਾਂ ਫੋਲਡ ਕਰਾਂਗੇ ਜਦੋਂ ਵਿੱਚ ਸਹੀ ਹੋ ਜਾਊਗਾ। ਠੀਕ ਹੈ ਜੀ। ਆਹ ਦੇਖ ਸਕਦੇ ਹੋ ਜੀ ਤੁਸੀਂ ਆਪਣਾ ਘੇਰੇ ਦਾ ਤੇ ਕਮੀਜ਼ ਦਾ ਡਿਜ਼ਾਈਨ ਬਣ ਕੇ ਤਿਆਰ ਹੈ।
ਘੇਰੇ ਘੇਰੇ ਤੇ ਆਪਾਂ ਇਸ ਤਰ੍ਹਾਂ ਡਿਜ਼ਾਈਨ ਕਰਤਾ, ਉੱਪਰ ਕਲੀਆਂ ਪਾਤੀਆਂ। ਤੇ ਇਸ ਤਰ੍ਹਾਂ ਤੁਸੀਂ ਨਾ ਸਾਰੀ ਪੰਜਾਹ ਸੱਠ ਰੁਪਈਆਂ ਦੀ ਲੈਸ ਨਾਲ ਹੀ ਸੂਟ ਨੂੰ ਸੋਹਣਾ ਬਣਾ ਸਕਦੇ ਹੋ ਜੀ। ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।